ਕੀ ਤੁਸੀਂ ਜਾਣਦੇ ਹੋ ਕਿ ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ ਲਹਿੰਗੇ ਦੀ ਵੈਲਿਊ ਜਾਂ ਲਹਿੰਗੇ ਦਾ ਪ੍ਰਾਈਸ ਕਿੱਥੇ ਹੈ? ਸਿਰਫ ਆਪਣੇ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਲਹਿੰਗਾ ਬਹੁਤ ਜ਼ਿਆਦਾ ਮਹਿੰਗਾ ਮਿਲਦਾ ਹੈ, ਪਰ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਲੋਕੀ ਲਹਿੰਗੇ ਕਿੱਥੋਂ ਪਰਚੇਸ ਕਰਕੇ ਲੈ ਕੇ ਆਉਂਦੇ ਆ, ਕਿਸ ਰੇਂਜ 'ਚ ਲੈ ਕੇ ਆਉਂਦੇ ਆ, ਨਾਲੇ ਉਹ ਕਿੰਨਾ ਪ੍ਰੋਫਿਟ ਮਾਰਜਨ ਕਮਾ ਕੇ ਆਪਣੇ ਪੰਜਾਬ 'ਚ ਸੈਲ ਕਰਦੇ ਆ? ਤੇ ਇੱਕ ਚੀਜ਼ ਹੋਰ ਜਿਹੜਾ ਮੈਂ ਕਹਿਣਾ ਚਾਹਾਂਗੀ ਕਿ ਬ੍ਰਾਈਡਲ ਲਹਿੰਗੇ, ਦੁਲਹਨ ਵਾਲੇ ਲਹਿੰਗੇ ਕਿੰਨੇ ਦਾ ਤੁਹਾਨੂੰ ਮਿਲ ਸਕਦਾ ਹੈ ਜਿਹਦੇ ਵਿੱਚ ਤੁਸੀਂ ਵਧੀਆ ਪ੍ਰੋਫਿਟ ਕਮਾ ਸਕਦੇ? ਗੈਸ ਕਰ ਸਕੋਗੇ? ਨਹੀਂ ਕਰ ਸਕਦੇ। ਚਲੋ ਮੈਂ ਦੱਸਦੀ ਹਾਂ। ਮਾਰਕੀਟ ਦੇ ਵਿੱਚ 80,000 ਦਾ ਵਿਕਣ ਵਾਲਾ ਲਹਿੰਗਾ ਤੁਹਾਨੂੰ ਮਿਲ ਜਾਂਦਾ ਹੈ ਸਿਰਫ 10,000 ਦੀ ਰੇਂਜ ਦੇ ਅੰਦਰ, ਉਹ ਵੀ ਫੁੱਲ ਫਲੇਅਰ ਦੇ ਨਾਲ, ਡਬਲ ਦੁਪੱਟੇ, ਕੰਪਲੀਟ ਐਕਸੈਸਰੀਜ਼। ਯਕੀਨ ਨਹੀਂ ਹੋ ਰਿਹਾ ਤਾਂ ਕਰੋ ਵੀਡੀਓ ਨੂੰ ਚੈੱਕ। ਸਤਿ ਸ਼੍ਰੀ ਅਕਾਲ ਜੀ, welcome back to our channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵੈਲ ਐਂਡ ਗੁੱਡ, ਵਧੀਆ ਹੋਵੋਗੇ। ਤਾਂ ਜੇ ਆਪਾਂ ਗੱਲ ਕਰੀਏ ਸੀ ਲਹਿੰਗੇ ਬਾਰੇ, ਤੁਹਾਨੂੰ ਪਤਾ ਹੈ ਲਹਿੰਗੇ ਸਭ ਤੋਂ ਜ਼ਿਆਦਾ ਮਹਿੰਗੇ ਪੰਜਾਬ ਦੇ ਵਿੱਚ ਮਿਲਦੇ ਆ ਤੇ ਪੰਜਾਬ ਵਾਲੇ ਜਿੰਨੇ ਵੀ ਹੋਲਸੇਲਰ ਨੇ ਉਹ ਲਹਿੰਗਾ ਪਰਚੇਜ਼ ਕਿੱਥੋਂ ਕਰਦੇ ਆ? ਮੈਂ ਦੱਸਦੀ ਹਾਂ, ਉਹ ਲਹਿੰਗਾ ਪਰਚੇਜ਼ ਕਰਦੇ ਆ ਸੂਰਤ ਤੋਂ, ਕਿਉਂਕਿ ਸੂਰਤ ਦੇ ਵਿੱਚ ਸਭ ਤੋਂ ਪਹਿਲਾਂ ਲਹਿੰਗਾ ਬਣ ਕੇ ਆਉਂਦਾ, ਸਭ ਤੋਂ ਪਹਿਲਾਂ ਡਿਜ਼ਾਈਨਿੰਗ ਇੱਥੇ ਕੰਪਲੀਟ ਹੋ ਕੇ ਆਉਂਦੀ ਹੈ ਤੇ ਉਹ ਫਿਰ ਆਲ ਓਵਰ ਇੰਡੀਆ ਹੀ ਨਹੀਂ, ਵਰਲਡ ਵਾਈਡ ਸਪਲਾਈ ਕੀਤੀ ਜਾਂਦੀ ਹੈ, ਐਕਸਪੋਰਟ ਕੀਤਾ ਜਾਂਦਾ ਹੈ। ਚਲੋ ਮੈਂ ਤੁਹਾਨੂੰ ਕੁਝ ਲਹਿੰਗੇ ਚੈੱਕ ਕਰਾਵਾਂਗੀ ਜਿਹਦੀ ਸਾਡੇ ਕੋਲ ਵੈਲਿਊ ਰਹਿਣ ਵਾਲੀ ਹੈ ਜੀ 10,000, ਜੀ ਹਾਂ, ਓਨਲੀ 10,000 ਰੁਪਏ, ਜਿਹਦੀ ਮਾਰਕੀਟ ਵੈਲਿਊ ਹੁੰਦੀ ਹੈ ਜੀ 70-80 ਹਜ਼ਾਰ ਰੁਪਏ। ਬਿਲੀਵ ਨਹੀਂ ਹੁੰਦਾ? ਚਲੋ ਚੈੱਕ ਕਰਾ ਦੇਣਾ, ਸ਼ਾਇਦ ਬਿਲੀਵ ਹੋ ਜੂ। ਫਰਸਟ ਲਹਿੰਗਾ ਤੁਸੀਂ ਆਹ ਵਾਲਾ ਚੈੱਕ ਕਰ ਸਕਦੇ ਹੋ ਤੇ ਪਿੰਕ ਕਲਰ ਦਾ ਲਹਿੰਗਾ ਆਉਣ ਵਾਲਾ ਹੈ, ਬਹੁਤ ਪਿਆਰਾ ਡਿਜ਼ਾਈਨ ਹੈ, ਜ਼ਰੀ ਦਾ ਵਰਕ ਹੈ। ਫਲੇਅਰ ਦੀ ਗੱਲ ਕਰੀਏ, ਤੁਹਾਨੂੰ ਇਹਦੇ ਵਿੱਚ ਕੰਪਲੀਟ ਫੁੱਲ ਫਲੇਅਰ ਵੇਖਣ ਨੂੰ ਮਿਲ ਜਾਂਦਾ ਹੈ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ, ਸਟੋਨ ਵਰਕ ਦੇ ਨਾਲ ਕਾਫੀ ਪਿਆਰਾ ਡਿਜ਼ਾਈਨ ਹੈ ਜਿਹੜਾ ਕਿ ਬਹੁਤ ਜ਼ਿਆਦਾ ਅਟਰੈਕਟਿਵ ਹੈ। ਇਹਦੇ ਵਿੱਚ ਆਪਣੇ ਕੋਲ ਤਿੰਨ ਕਲਰਸ ਨੇ, ਔਰੇਂਜ ਕਲਰ ਮਿਲ ਜਾਊਗਾ, ਰੈੱਡ ਕਲਰ ਮਿਲ ਜਾਊਗਾ, ਨਾਲੇ ਇੱਕ ਤੁਸੀਂ ਆਹ ਕਲਰ ਚੈੱਕ ਕਰ ਸਕਦੇ ਹੋ ਜਿਹੜਾ ਕਿ ਰੋਜ਼ ਪਿੰਕ ਕਲਰ ਹੈ, ਜਿਹੜਾ ਮੈਂ ਤੁਹਾਨੂੰ ਚੈੱਕ ਕਰਾ ਰਹੀ ਹਾਂ। ਇਹਦੇ ਨਾਲ ਨਾਲ ਤੁਹਾਨੂੰ ਮਿਲਣਗੇ ਡਬਲ ਦੁਪੱਟੇ, ਪਰਸ ਮਿਲ ਜਾਊਗਾ ਤੇ ਇੱਕ ਲਟਕਣ ਮਿਲ ਜਾਊਗੀ। ਚਲੋ ਦੂਜਾ ਕਲਰ ਚੈੱਕ ਕਰਦੇ ਹਾਂ, ਦੂਜਾ ਡਿਜ਼ਾਈਨ ਦੇਖਦੇ ਹਾਂ। ਆਹ ਵੇਖੋ, ਇੱਕ ਹੋਰ ਡਿਜ਼ਾਈਨ ਰੈੱਡ ਕਲਰ ਦਾ ਪੀਕੋਕ ਡਿਜ਼ਾਈਨ ਹੈ, ਇਹਦੇ ਵਿੱਚ ਕਟ ਵਰਕ ਦਾ ਬਾਰਡਰ ਹੈ। ਕਲਰ ਕੰਬੀਨੇਸ਼ਨ ਵੇਖ ਸਕਦੇ ਹੋ, ਬਹੁਤ ਪਿਆਰਾ ਹੈ। ਪੇਚ ਦਾ ਵਰਕ ਹੈ ਜਿਹਦੇ ਵਿੱਚ ਤੁਹਾਨੂੰ ਮਸਟਰਡ ਯੈਲੋ ਤੇ ਆਪਣਾ ਮੈਰੂਨ ਕਲਰ ਦਾ ਟੱਚਅਪ ਵੇਖਣ ਨੂੰ ਮਿਲ ਜਾਂਦਾ ਹੈ। ਕਾਫੀ ਪਿਆਰਾ ਜਿਹਾ ਡਿਜ਼ਾਈਨ ਹੈ, ਓਰੀਜਨਲ ਮਿਰਰ ਵਰਕ ਦਾ ਡਿਜ਼ਾਈਨ ਦਿੱਤਾ ਗਿਆ ਹੈ। ਇਸ ਤਰ੍ਹਾਂ ਦੇ ਲਹਿੰਗੇ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਸੇਲ ਦੇ ਕੇ ਜਾਂਦੇ ਆ, ਕਿਉਂਕਿ ਆਪਣੇ ਤਾਂ ਲਹਿੰਗੇ ਡੈਫੀਨਿਟਲੀ ਕੋਈ ਪਰਚੇਜ਼ ਨਹੀਂ ਕਰਦਾ, ਹਰ ਕੋਈ ਰੈਂਟ ਤੇ ਹੀ ਲੈਂਦਾ ਹੈ, ਕਿਉਂਕਿ ਬਜਟ ਇੰਨਾ ਜ਼ਿਆਦਾ ਹੋ ਜਾਂਦਾ ਹੈ ਕਿ ਪੋਸੀਬਲ ਨਹੀਂ ਹੈ ਕਿ ਆਪਾਂ ਉਹਨੂੰ ਪਰਚੇਜ਼ ਕਰ ਸਕੀਏ। ਤਾਂ ਕਰਕੇ ਉਹ ਕੀ ਕਰਦੇ ਆ, 20-25 ਹਜ਼ਾਰ ਲਗਾ ਕੇ ਰੈਂਟ ਤੇ ਲੈ ਲੈਂਦੇ ਆ। ਬਟ ਜਦੋਂ ਕੋਈ ਪਰਚੇਜ਼ ਕਰਕੇ ਲੈ ਕੇ ਜਾਊਗਾ 10,000 ਦਾ ਲਹਿੰਗਾ, ਤਾਂ ਮਾਰਕੀਟ ਦੇ ਵਿੱਚ 30, 40, 50 ਹਜ਼ਾਰ 'ਚ ਸੈੱਲ ਵੀ ਕਰੇਗਾ ਨਾ, ਤਾਂ ਵੀ ਉਹਦੇ ਕੋਲ ਵਧੀਆ ਪ੍ਰੋਫਿਟ ਹੋ ਸਕਦੀ ਹੈ ਤੇ ਉਹਦੀ ਦੁਕਾਨ ਸਭ ਤੋਂ ਜ਼ਿਆਦਾ ਚੱਲ ਸਕਦੀ ਹੈ। ਠੀਕ, ਆਹ ਵਾਲਾ ਲਹਿੰਗਾ ਚੈੱਕ ਕਰੋ, ਪੇਚ ਵਰਕ ਦਾ ਆਰਟੀਕਲ ਹੈ, ਬਹੁਤ ਪਿਆਰਾ ਜਿਹਾ ਪੀਸ ਹੈ, ਕਲਰ ਕੰਬੀਨੇਸ਼ਨ ਬਹੁਤ ਸੋਹਣਾ ਹੈ, ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ ਜਿਹੜੀ ਕਿ ਕਾਫੀ ਪ੍ਰੀਟੀ ਹੈ। ਇਹਦੇ ਵਿੱਚ ਤੁਹਾਨੂੰ ਹੋਰ ਵੀ ਕਲਰਸ ਮਿਲ ਜਾਣਗੇ। ਜੇ ਤੁਹਾਨੂੰ ਲੈਣਾ ਹੋਵੇ ਕੁਝ ਮਹਿਰੂਨ ਕਲਰ ਦੇ ਵਿੱਚ ਡਿਫਰੈਂਟ ਪੈਟਰਨ, ਤਾਂ ਇੱਕ ਹੋਰ ਆਰਟੀਕਲ ਤੁਹਾਨੂੰ ਚੈੱਕ ਕਰਾ ਦਿੰਦੇ ਆ। ਇੱਕ ਆਹ ਵਾਲਾ ਆਰਟੀਕਲ ਚੈੱਕ ਕਰੋ, ਇਹ ਵੀ ਕਾਫੀ ਸੋਹਣਾ ਹੈ।
ਮਾੜਾ ਜਿਹਾ ਕਲਾਸੀ ਲੁੱਕ ਹੈ, ਬਟ ਸੱਚੀ ਬਹੁਤ ਜ਼ਿਆਦਾ ਘੈਂਟ ਹੈ। ਕਲੈਕਸ਼ਨ ਚੈੱਕ ਕਰ ਸਕਦੇ ਹੋ, ਥੱਲੇ ਬਾਰਡਰ ਤੁਹਾਨੂੰ ਕਾਫੀ ਵਧੀਆ ਮਿਲ ਜਾਂਦਾ ਹੈ, ਕਟਵਰਕ ਦਾ ਡਿਜ਼ਾਈਨ ਹੈ, ਨਾਲੇ ਇਹਦੇ ਵਿੱਚ ਤੁਹਾਨੂੰ ਸਟੋਨ ਤੇ ਜ਼ਰੀ ਦਾ ਵਰਕ ਮਿਲ ਜਾਂਦਾ ਹੈ। ਜਿਹੜੀ ਜ਼ਰੀ ਤੁਸੀਂ ਚੈੱਕ ਕਰ ਰਹੇ ਹੋ, ਇਹ ਜ਼ਰੀ 1, 2, 3, 4 ਸਾਲ ਕਦੇ ਖਰਾਬ ਨਹੀਂ ਹੁੰਦੀ, ਕਦੇ ਕਾਲੀ ਨਹੀਂ ਹੁੰਦੀ, ਕਦੇ ਵੀ ਤੁਹਾਨੂੰ ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਊਗੀ। ਇਸ ਚੀਜ਼ ਦੀ ਪੂਰੀ ਗਾਰੰਟੀ ਹੈ। ਤੇ ਇੱਕ ਚੀਜ਼ ਹੋਰ, ਰੇਂਜ ਦੀ ਵੀ ਪੂਰੀ ਗਾਰੰਟੀ ਹੈ ਕਿ ਇਸ ਰੇਂਜ ਦੇ ਵਿੱਚ ਤੁਹਾਨੂੰ ਲਹਿੰਗਾ ਕੋਈ ਨਹੀਂ ਦੇ ਸਕਦਾ। ਜੇਕਰ ਤੁਸੀਂ ਵੀ 7 ਗੁਣਾ, 5 ਗੁਣਾ, 6 ਗੁਣਾ, 8 ਗੁਣਾ ਮਾਰਜਨ ਕਮਾਉਣਾ ਚਾਹੁੰਦੇ ਹੋ ਤਾਂ ਵਿਜ਼ਿਟ ਕਰ ਲਿਓ ਅਜਮੇਰਾ ਫੈਸ਼ਨ Surat ਨੂੰ, ਕਿਉਂਕਿ ਅਜਮੇਰਾ ਫੈਸ਼ਨ Surat ਦੀ ਨਹੀਂ, ਏਸ਼ੀਆ ਦੀ ਸਭ ਤੋਂ ਵੱਡੀ ਟੈਕਸਟਾਈਲ ਕੰਪਨੀ ਹੈ ਜਿਹੜੀ ਡੀਲ ਕਰਦੀ ਹੈ ਹਰੇਕ ਪ੍ਰੋਡਕਟ ਦੇ ਵਿੱਚ। ਆਪਣੇ ਕੋਲ ladies wear, men's wear, kids wear, ਹਰ ਤਰ੍ਹਾਂ ਦੇ ਕਲੈਕਸ਼ਨਸ ਮਿਲਦੇ ਨੇ, ਬਟ ਮਿਲਦੇ ਆ ਸਾਰੇ ਫੈਕਟਰੀ ਤੇ ਸਿਰਫ ਬਿਜ਼ਨਸ ਕਰਨ ਵਾਸਤੇ। ਤੇ ਤੁਹਾਨੂੰ ਪਰਚੇਸਿੰਗ ਕਰਨੀ ਹੈ 30, 40, 50 ਹਜ਼ਾਰ ਦੀ ਮਿਨੀਮਮ, ਉਸ ਤੋਂ ਜ਼ਿਆਦਾ ਤੁਸੀਂ ਕਿੰਨਾ ਵੀ ਕਰ ਸਕਦੇ ਹੋ। I hope ਤੁਹਾਨੂੰ ਅੱਜ ਦਾ ਕਲੈਕਸ਼ਨ ਬਹੁਤ ਵਧੀਆ ਲੱਗਿਆ ਹੋਊਗਾ। ਜੇਕਰ ਚੰਗਾ ਲੱਗਿਆ ਹੋਵੇ ਤਾਂ ਪਲੀਜ਼ ਕਮੈਂਟ ਕਰ ਦਿਓ। ਨਵੇਂ ਹੋ ਸਾਡੇ ਚੈਨਲ ਤੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜਾਂਦੇ ਜਾਂਦੇ ਆਪਣੇ ਬੈਲ ਆਈਕਨ ਨੂੰ ਜ਼ਰੂਰ ਤੋਂ ਪ੍ਰੈਸ ਕਰ ਲਿਓ। ਅੱਜ ਦੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ, ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਦੇ ਜਾਇਓ। ਧੰਨਵਾਦ।